ਸੱਚ ਹੀ ਕਿਸੇ ਨੇ ਕਿਹਾ ਕਿ ਮਾਂ ਤਾਂ ਪੱਠ ਚੁੱਕਣੀ ਵੀ ਮਾਣ ਨਹੀਂ ਹੁੰਦੀ। ਮਾਂ ਦੇ ਹਰ ਵੇਲੇ ਦਿਲ ਵਿੱਚ ਹੁੰਦਾ ਕਿ ਮੈਂ ਆਪਣੀ ਧੀ ਨੂੰ ਕੁਝ ਨਾ ਕੁਝ ਦਿੰਦੀ ਰਵਾਂ। ਸ਼ਾਇਦ ਇਸ ਵਿੱਚ ਉਸ ਦੀ ਮਮਤਾ ਛਿਪੀ ਹੁੰਦੀ ਹੈ। ਇੱਕ ਵਾਰੀ ਇੱਕ ਧੀ ਦੇ ਘਰ ਗ੍ਰਹਿ ਪ੍ਰਵੇਸ਼ ਦਾ ਫੰਕਸ਼ਨ ਸੀ। ਭਰਾ ਭਰਜਾਈ ਤੇ ਉਸ ਦੇ ਘਰ ਗਏ ਤੇ ਮਾਂ ਵੀ ਨਾਲ ਗਈ। ਭਰਾ ਭਰਜਾਈ ਨੇ ਜੋ ਦੇਣਾ ਸੀ ਉਹ ਦੇ ਦਿੱਤਾ ਤੇ ਮਾਂ ਨੇ ਵੀ ਧੀ ਨੂੰ ਬੁਲਾ ਕੇ ਚੁੱਪ ਚਪੀਤੇ ਜਿਹੇ ਇੱਕ ਸੂਟ ਦੇ ਦਿੱਤਾ ਤੇ ਜੋ ਕਿਸੇ ਨੇ ਕੁੜੀ ਦੀ ਭਰਜਾਈ ਨੂੰ ਜਾ ਕੇ ਦੱਸ ਦਿੱਤਾ। ਘਰ ਆ ਕੇ ਨੂੰਹ ਨੇ ਕਲੇਸ਼ ਪਾ ਲਿਆ, ਜਦੋਂ ਅਸੀਂ ਦੇ ਦਿੱਤਾ ਸੀ, ਤੈਨੂੰ ਕੀ ਲੋੜ ਸੀ ਸੂਟ ਦੇ ਆਈ ਹੈ? ਜਿਹੜਾ ਸੂਟ ਦੇ ਕੇ ਆਈ ਹੈ ਨਾ, ਉਹ ਵਾਪਸ ਲੈ ਕੇ ਆ। ਹੁਣ ਮਾਂ ਵਿਚਾਰੀ ਡਰਦੀ ਧੀ ਦੇ ਘਰ ਨੂੰ ਤੁਰ ਪਈ। ਜਦੋਂ ਜਾ ਰਹੀ ਸੀ ਨਾ, ਰਸਤੇ ਵਿੱਚ ਸੋਚਦੀ ਜਾ ਰਹੀ ਸੀ ਕਿ ਮੈਨੂੰ ਇੰਨਾ ਵੀ ਹੱਕ ਨਹੀਂ ਕਿ ਮੈਂ ਆਪਣੀ ਇੱਕ ਧੀ ਨੂੰ ਇੱਕ ਸੂਟ ਵੀ ਦੇ ਸਕਾਂ। ਪਰ ਦੂਜੇ ਪਾਸਿਓਂ ਨੂੰਹ ਦੀ ਮਾਂ ਅਚਾਨਕ ਉਸ ਦੇ ਘਰ ਵਿੱਚ ਆ ਗਈ। ਨੂੰਹ ਪੁੱਛਦੀ ਕਿ ਮਾਂ, ਅਚਾਨਕ ਕਿਵੇਂ? ਕੋਈ ਫੋਨ ਨਹੀਂ, ਕੋਈ ਸੁਨੇਹਾ ਨਹੀਂ, ਤੁਸੀਂ ਦੱਸ ਦਿੰਦੇ, ਮੈਂ ਤੁਹਾਨੂੰ ਅੱਗੋਂ ਲੈ ਆਉਂਦੀ। ਮਾਂ ਬੜੀ ਉਦਾਸ ਸੀ। ਧੀ ਨੇ ਪੁੱਛਿਆ, ਮਾਂ, ਕੀ ਗੱਲ ਹੋ ਗਈ, ਇੰਨੀ ਉਦਾਸ ਕਿਉਂ ਹੈ? ਤਾਂ ਮਾਂ ਨੇ ਕਿਹਾ, ਧੀਏ, ਜਿਹੜੀ ਤੇਰੇ ਕਾਕੇ ਦੇ ਜੰਮਣੀ 'ਤੇ ਮੈਂ ਮੁੰਦਰੀ ਪਾਈ ਸੀ ਨਾ, ਉਹ ਤੇਰੇ ਪਾਈ ਹੋਈ ਸੀ ਤੇ ਤੂੰ ਫੋਟੋ ਪਾਈ ਫੋਨ 'ਚ ਤੇ ਉਹ ਤੇਰੀ ਭਰਜਾਈ ਨੇ ਵੇਖ ਲਈ ਹੈ ਤੇ ਅੱਜ ਘਰ ਦੇ ਵਿੱਚ ਕਲੇਸ਼ ਪੈ ਗਿਆ ਉਸ ਮੁੰਦਰੀ ਪਿੱਛੇ। ਤੇ ਤੇਰੀ ਭਰਜਾਈ ਕਹਿੰਦੀ ਮੈਨੂੰ ਕਿ ਜਿਹੜੀ ਮੁੰਦਰੀ ਪਾ ਕੇ ਆਈ ਹੈ ਨਾ, ਉਹ ਲੈ ਕੇ ਆ, ਪਰ ਮੈਂ ਮਜਬੂਰ ਹਾਂ, ਉਹ ਮੁੰਦਰੀ ਮੈਨੂੰ ਵਾਪਸ ਦੇ ਦੇ। ਇਹ ਗੱਲ ਸੁਣ ਕੇ ਧੀ ਨੂੰ ਝਟਕਾ ਜਿਹਾ ਲੱਗਾ ਤੇ ਅਹਿਸਾਸ ਵੀ ਹੋ ਗਿਆ ਕਿ ਜਿਵੇਂ ਮੈਂ ਆਪਣੀ ਸੱਸ ਨਾਲ ਕੀਤਾ ਸੀ, ਉਸੇ ਤਰ੍ਹਾਂ ਮੇਰੀ ਮਾਂ ਨਾਲ ਵੀ ਅੱਜ ਹੋ ਗਿਆ। ਉਸ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ। ਇਸੇ ਲਈ ਤਾਂ ਕਹਿੰਦੇ ਕਿ ਜੋ ਬੰਦਾ ਕਰਦਾ ਉਹੀ ਭਰਦਾ, ਜੋ ਬੀਜੋਗੇ ਉਹੀ ਵੱਢੋਗੇ।